ਸਤਿ ਸ਼੍ਰੀ ਅਕਾਲ, ਵੇਖ ਰਹੇ ਹੋ ਤੁਸੀਂ On Air. ਇਸ ਵਕਤ ਦੀ ਵੱਡੀ ਖਬਰ ਤੇ ਮੰਦਭਾਗੀ ਖਬਰ ਆ ਰਹੀ ਹੈ ਤਰਨ ਤਾਰਨ ਤੋਂ, ਜਿੱਥੇ ਇੱਕ ਪੁਲਿਸ ਮੁਲਾਜ਼ਮ ਜੋ ਕਿ ASI ਵਜੋਂ ਆਪਣੀ ਨੌਕਰੀ ਨਿਭਾ ਰਿਹਾ ਸੀ, ਅਚਾਨਕ ਆਪਣੇ ਘਰੋਂ ਨਿਕਲਦਾ ਹੈ ਦਵਾਈ ਲੈਣ ਦੇ ਲਈ, ਪਰ ਨਹੀਂ ਪਤਾ ਸੀ ਉਸ ਨੂੰ ਕਿ ਉਹ ਵਾਪਸ ਘਰ ਕਦੇ ਨਹੀਂ ਪਰਤ ਸਕੇਗਾ। ਦੱਸਿਆ ਜਾ ਰਿਹਾ ਹੈ ਕਿ ਸਵੇਰੇ ਤੜਕੇ ਉਹ ਪਹਿਲਾਂ ਸੈਰ ਲਈ ਨਿਕਲਦਾ ਹੈ ਤੇ ਫਿਰ ਸੈਰ ਤੋਂ ਬਾਅਦ ਉਹ ਸਿੱਧੇ ਦਵਾਈ ਲੈਣ ਚਲਾ ਜਾਂਦਾ ਹੈ, ਪਰ ਰਸਤੇ ਦੇ ਵਿੱਚ ਕਿਹਾ ਜਾ ਰਿਹਾ ਹੈ ਕਿ ਧੁੰਦ ਸੀ, ਉਸ ਨੂੰ ਟ੍ਰੇਨ ਦਾ ਪਤਾ ਨਹੀਂ ਲੱਗਿਆ ਤੇ ਟ੍ਰੇਨ ਦੇ ਨਾਲ ਵੱਜ ਕੇ ਉਸ ਦੀ ਮੌਤ ਹੋ ਗਈ ਹੈ। ਤਸਵੀਰਾਂ ਜੋ ਸਾਹਮਣੇ ਆਈਆਂ ਨੇ ਉਸ ਦੇ ਪਰਿਵਾਰ ਦੀਆਂ, ਉਸ ਦਾ ਇੱਕ ਜਵਾਨ ਪੁੱਤ ਹੈ ਜੋ ਕਿ ਰੋ ਰੋ ਕੇ ਉਸ ਦਾ ਬੁਰਾ ਹਾਲ ਹੈ। ਉਸ ਦਾ ਜਵਾਨ ਪੁੱਤ ਰੋਂਦਿਆਂ ਹੋਇਆ ਨਹੀਂ ਦੇਖਿਆ ਜਾ ਰਿਹਾ। ਦੱਸਿਆ ਜਾ ਰਿਹਾ ਹੈ ਕਿ ਡਿਪਰੈਸ਼ਨ ਦਾ ਮਰੀਜ਼ ਸੀ ASI, ਜਿਸ ਦਾ ਨਾਮ ਲਖਵਿੰਦਰ ਸਿੰਘ ਦੱਸਿਆ ਜਾ ਰਿਹਾ ਹੈ। ਤਰਨਤਾਰਨ ਗ੍ਰੀਨ ਐਵਨਿਊ ਦਾ ਇਹ ਰਹਿਣ ਵਾਲਾ ਸੀ ਔਰ ਡਿਪਰੈਸ਼ਨ ਦੇ ਵਿੱਚ ਰਹਿੰਦਾ ਸੀ। ਇਸੀ ਦਾ ਇਲਾਜ ਚੱਲ ਰਿਹਾ ਸੀ। ਇਸੀ ਦੀ ਦਵਾਈ ਲੈਣ ਦੇ ਲਈ ਔਰ ਸਵੇਰ ਸਾਰ ਪਹਿਲਾਂ ਸੈਰ ਤੇ ਨਿਕਲਦਾ ਹੈ ਤੇ ਫਿਰ ਕੱਕਾ ਕੰਡਿਆਲੇ ਜਾ ਰਿਹਾ ਸੀ। ਗਹਿਰੀ ਧੁੰਦ ਸੀ, ਟ੍ਰੇਨ ਦੇ ਨਾਲ ਟਕਰਾ ਗਿਆ, ਟ੍ਰੇਨ ਦਾ ਉਸ ਨੂੰ ਪਤਾ ਨਹੀਂ ਲੱਗਿਆ ਤੇ ਮੌਕੇ ਤੇ ਹੀ ਉਸ ਦੀ ਮੌਤ ਹੋ ਗਈ ਹੈ। ਦੱਸਦੀ ਹੈ ਕਿ ਮ੍ਰਿਤਕ ਪੁਲਿਸ ਮੁਲਾਜ਼ਮ ਦੀ ਲਾਸ਼ ਨੂੰ ਪੋਸਟਮਾਰਟਮ ਦੇ ਲਈ ਹਸਪਤਾਲ ਭੇਜਿਆ ਗਿਆ। ਤਰਨਤਾਰਨ ਤੋਂ ਇੱਕ ਖਬਰ ਹੈ, ਪੁਲਿਸ ਮਹਿਕਮੇ ਦੇ ਅਧਿਕਾਰੀਆਂ ਦਾ ਬਿਆਨ ਵੀ ਸਾਹਮਣੇ ਆਇਆ। ਉਹਨਾਂ ਨੇ ਕਿਹਾ ਕਿ ASI ਲਖਵਿੰਦਰ ਸਿੰਘ ਦੀ ਮੌਤ ਦੇ ਨਾਲ ਜੋ ਸਟਾਫ ਹੈ ਉਸ ਨੂੰ ਗਹਿਰਾ ਸਦਮਾ ਲੱਗਿਆ ਹੈ ਤੇ ਇੱਕ ਵੱਡਾ ਘਾਟਾ ਹੈ, ਕਿਉਂਕਿ ASI ਵਜੋਂ ਆਪਣੀ ਨੌਕਰੀ ਨਿਭਾ ਰਿਹਾ ਸੀ ਔਰ ਜੇਕਰ ਰਿਕਾਰਡ ਦੀ ਗੱਲ ਕੀਤੀ ਜਾਵੇ ਤਾਂ ਬਹੁਤ ਚੰਗਾ ਰਿਕਾਰਡ ਸੀ। ਪਰ ਸਭ ਤੋਂ ਵੱਡੀ ਗੱਲ, ਇੱਕ ਜਵਾਨ ਪੁੱਤ ਜੋ ਕਿ ਜਦੋਂ ਆਪਣੇ ਪਿਓ ਦੀ ਮੌਤ ਦੀ ਉਸ ਨੂੰ ਖਬਰ ਮਿਲਦੀ ਹੈ ਤਾਂ ਉਹ ਪਹੁੰਚਦਾ ਹੈ ਔਰ ਉਸ ਤੋਂ ਬਾਅਦ ਉਸ ਦਾ ਹਾਲ ਦੇਖਿਆ ਨਹੀਂ ਜਾ ਰਿਹਾ। ਅੱਖਾਂ ਤੋਂ ਉਸਦੇ ਹੰਝੂ ਰੁਕ ਨਹੀਂ ਰਹੇ ਸੀ। ਉਸਦੇ ਨਾਲ ਜੋ ਲੋਕ ਖੜੇ ਹੋਏ ਸੀ ਲਗਾਤਾਰ ਉਸ ਨੂੰ ਹੌਸਲਾ ਦੇ ਰਹੇ ਸੀ, ਦਿਲਾਸਾ ਦੇ ਰਹੇ ਸੀ ਕਿ ਸਭ ਠੀਕ ਹੋ ਜਾਏਗਾ। ਪਰ ਇਹ ਤਾਂ ਉਹ ਜਵਾਨ ਪੁੱਤ ਹੀ ਜਾਣਦਾ ਹੈ ਕਿ ਜਿਸ ਦੇ ਸਿਰ ਤੋਂ ਪਿਓ ਦਾ ਸਾਇਆ ਉੱਠ ਜਾਂਦਾ ਹੈ, ਉਸ ਤੇ ਕੀ ਬੀਤਦੀ ਹੈ, ਅੱਗੇ ਦੀ ਜ਼ਿੰਦਗੀ ਕੀ ਹੋਏਗੀ, ਕਿਉਂਕਿ ਕਿਹਾ ਜਾਂਦਾ ਹੈ ਕਿ ਪਿਓ ਦੇ ਸਿਰ ਤੇ ਹੀ ਸਾਰੀਆਂ ਐਸ਼ਾਂ ਹੁੰਦੀਆਂ ਨੇ। ਸੋ ਇਹ ਜੋ ਗੱਲ ਹੈ ਇਸ ਵਕਤ ਇਸ ਜਵਾਨ ਪੁੱਤ ਨੂੰ ਬੇਹੱਦ ਚੁੱਭ ਰਹੀ ਹੋਣੀ, ਕਿਉਂਕਿ ਉਸਦੇ ਸਿਰ ਤੋਂ ਉਸਦੇ ਪਿਓ ਦਾ ਸਾਇਆ ਉੱਠ ਗਿਆ ਹੈ। ASI ਲਖਵਿੰਦਰ ਸਿੰਘ ਜੋ ਕਿ ਗ੍ਰੀਨ ਐਵੇਨਿਊ ਤਰਨਤਾਰਨ ਦਾ ਰਹਿਣ ਵਾਲਾ ਸੀ, ਟ੍ਰੇਨ ਦੇ ਨਾਲ ਵੱਜ ਕੇ ਉਸਦੀ ਅਚਾਨਕ ਮੌਤ ਹੋ ਜਾਂਦੀ ਹੈ। ਇਹ ਵੱਡਾ ਹਾਦਸਾ, ਪਰਿਵਾਰ ਦੇ ਵਿੱਚ ਜਦੋਂ ਇੱਕ ਖਬਰ ਪਤਾ ਲੱਗੀ ਤਾਂ ਪਰਿਵਾਰ ਦੇ ਵਿੱਚ ਮਾਤਮ ਪਸਰ ਗਿਆ। ਉਸਦੇ ਜਵਾਨ ਪੁੱਤ ਦਾ ਬਿਆਨ ਵੀ ਸਾਹਮਣੇ ਆਇਆ ਤੇ ਪੁਲਿਸ ਅਧਿਕਾਰੀਆਂ ਦਾ ਬਿਆਨ ਵੀ ਸਾਹਮਣੇ ਆਇਆ, ਉਹ ਵੀ ਤੁਹਾਨੂੰ ਸੁਣਾਉਂਦੇ।
ਕਰਨਜੀਤ।
ਅੱਛਾ, ਕੀ ਗੱਲਬਾਤ ਹੋਈ ਡੈਡੀ ਤੁਹਾਡੇ ਨਾਲ?
ਸੈਰ ਕਰਨ ਗਏ ਸੀ।
ਕੀ ਨਾਮ ਉਹਨਾਂ ਦਾ ਭਾਜੀ ਦਾ?
ਲਖਵਿੰਦਰ ਸਿੰਘ ਜੀ।
ਤੇ ਕਿੱਥੇ ਡਿਊਟੀ ਕਰਦੇ?
ਕਿਆਊਵਾਟੀ ਤਰਨ ਤਾਰਨ।
ਕਿੱਥੇ ਗੱਲ ਕੀ ਗੱਲਬਾਤ ਹੋਈ, ਕਿੱਥੇ ਹੋਈ?
ਸੈਰ ਕਰਨ ਗਏ ਸੀ ਘਰੋਂ।
ਅੱਛਾ ਜੀ।
ਦਵਾਈ ਲੈਣ ਗਏ ਸੀ ਬਾਅਦ ਚੋਂ।
ਕਿਹੜੀ ਜਗ੍ਹਾ ਹੈ?
ਕੱਕਾ ਕੰਡਿਆਲੇ।
ਅੱਛਾ ਜੀ।
ਕਿਸ ਤਰ੍ਹਾਂ ਕਹਾਣੀ ਹੈ? ਐਕਸੀਡੈਂਟ ਕੀ ਹੈ?
ਪਤਾ ਨਹੀਂ ਲੱਗਾ ਉਹਨਾਂ ਨੂੰ ਟ੍ਰੇਨ ਦਾ।
ਟ੍ਰੇਨ ਨਾਲ?
ਟ੍ਰੇਨ ਦਾ ਪਤਾ ਨਹੀਂ ਲੱਗਾ।
ਇਹ ਪਿੰਡ ਕੱਕਾ ਕੰਡਿਆਲਾ ਬਾ ਫਾਟਕ ਹੈਗਾ ਸੀ ਪੱਚੀ, ਇਹ ਰੇਲਵੇ ਲਾਈਨਾਂ ਜਾਂਦੀਆਂ ਅੰਮ੍ਰਿਤਸਰ ਤੋਂ ਖੇਮਕਰਨ ਨੂੰ। ਸਵੇਰੇ ਸੱਤ ਪੰਜਾਹ ਤੇ ਗੱਡੀ ਰੇਲਵੇ ਸਟੇਸ਼ਨ ਤਰਨਤਾਰਨ ਤੋਂ ਨਿਕਲੀ ਹੈ। ਇਹ ਇਹ ਸਾਡੇ ਪੰਜਾਬ ਪੁਲਿਸ ਦਾ ਏਐਸਆਈ ਲਖਵਿੰਦਰ ਸਿੰਘ ਸੀ, ਜਿਹਦੀ ਡਿਊਟੀ ਕੇ ਯੂ ਆਰ ਟੀ ਤਰਨਤਾਰਨ ਲੱਗੀ ਸੀ, ਜੋ ਕੁਝ ਦਵਾਈ ਖਾਂਦਾ, ਸਰੀਰਕ ਜਿਸਮਾਨੀ ਤੌਰ ਤੇ ਠੀਕ ਨਹੀਂ, ਜੋ ਅਪਸੈਟ ਰਹਿਣ ਕਰਕੇ ਆਪਣੇ ਮਕਾਨ ਗਰੀਬ ਤੋਂ ਪੈਦਲ ਦਵਾਈ ਲੈਣ ਲਈ ਜਿਹੜਾ ਕੱਕੇ ਕੰਡੇ ਵਾਲੇ ਜਾ ਰਿਹਾ ਸੀ। ਜਦੋਂ ਉਧਰੋਂ ਗੇਟ ਬੰਦ ਹੋਇਆ ਸੀ ਤੇ ਰੇ ਰੇਲ ਗੱਡੀ ਆ ਰਹੀ ਸੀ। ਇਹ ਅਚਾਨਕ ਸਵੇਰੇ ਸਮਾਂ ਧੁ- ਧੁੰਦ ਦਾ ਹੋਣ ਕਰਕੇ ਤੇ ਠੰਡ ਹੋਣ ਕਰਕੇ ਰੇਲ ਗੱਡੀ ਨਾਲ ਟਕਰਾ ਗਿਆ, ਜਿਸ ਕਾਰਨ ਇਹਦੀ ਜਿਹੜੀ ਮੌਕੇ ਤੇ ਮੌਤ ਹੋ ਗਈ, ਜਿਹਦੀ ਇੱਕ ਸੌ ਚੁਰਾਨਵੇਂ ਬੀ ਐਨ ਐਸ ਐਸ ਤਹਿਤ ਕਾਰਵਾਈ ਜਿਹੜੀ ਅਮਲ ਵਿੱਚ ਲਿਆਂਦੀ ਗਈ। ਹੁਣ ਤਰਨਤਾਰਨ ਸਿਵਲ ਹਸਪਤਾਲ ਦੇ ਵਿੱਚ ਪੋਸਟਮਾਰਟਮ ਕਰਵਾਇਆ ਜਾ ਰਿਹਾ ਹੈ। ਵਾਰਸਨ ਮੌਕੇ ਤੇ ਆ ਗਏ ਆ ਚੁੱਕੇ ਹਨ। ਸਾਡੇ ਪੰਜਾਬ ਪੁਲਿਸ ਲਈ ਇਹ ਥਾਣੇਦਾਰ ਦਾ ਦੁਨੀਆ ਤੋਂ ਚਲੇ ਜਾਣਾ ਬੜਾ ਕੁਦਰਤੀ ਭਾਣਾ ਹੈ, ਜਿਹਨੂੰ ਅਸੀਂ ਵੀ ਸੋਗ ਵਜੋਂ ਸਿਰ ਮੱਥੇ ਪ੍ਰਵਾਨ ਕਰਦੇ ਹਾਂ।
ਸਤਿ ਸ਼੍ਰੀ ਅਕਾਲ, ਵੇਖ ਰਹੇ ਹੋ ਤੁਸੀਂ On Air. ਇਸ ਵਕਤ ਦੀ ਵੱਡੀ ਖਬਰ ਤੇ ਮੰਦਭਾਗੀ ਖਬਰ ਆ ਰਹੀ ਹੈ ਤਰਨ ਤਾਰਨ ਤੋਂ, ਜਿੱਥੇ ਇੱਕ ਪੁਲਿਸ ਮੁਲਾਜ਼ਮ ਜੋ ਕਿ ASI ਵਜੋਂ ਆਪਣੀ ਨੌਕਰੀ ਨਿਭਾ ਰਿਹਾ ਸੀ, ਅਚਾਨਕ ਆਪਣੇ ਘਰੋਂ ਨਿਕਲਦਾ ਹੈ ਦਵਾਈ ਲੈਣ ਦੇ ਲਈ, ਪਰ ਨਹੀਂ ਪਤਾ ਸੀ ਉਸ ਨੂੰ ਕਿ ਉਹ ਵਾਪਸ ਘਰ ਕਦੇ ਨਹੀਂ ਪਰਤ ਸਕੇਗਾ। ਦੱਸਿਆ ਜਾ ਰਿਹਾ ਹੈ ਕਿ ਸਵੇਰੇ ਤੜਕੇ ਉਹ ਪਹਿਲਾਂ ਸੈਰ ਲਈ ਨਿਕਲਦਾ ਹੈ ਤੇ ਫਿਰ ਸੈਰ ਤੋਂ ਬਾਅਦ ਉਹ ਸਿੱਧੇ ਦਵਾਈ ਲੈਣ ਚਲਾ ਜਾਂਦਾ ਹੈ, ਪਰ ਰਸਤੇ ਦੇ ਵਿੱਚ ਕਿਹਾ ਜਾ ਰਿਹਾ ਹੈ ਕਿ ਧੁੰਦ ਸੀ, ਉਸ ਨੂੰ ਟ੍ਰੇਨ ਦਾ ਪਤਾ ਨਹੀਂ ਲੱਗਿਆ ਤੇ ਟ੍ਰੇਨ ਦੇ ਨਾਲ ਵੱਜ ਕੇ ਉਸ ਦੀ ਮੌਤ ਹੋ ਗਈ ਹੈ। ਤਸਵੀਰਾਂ ਜੋ ਸਾਹਮਣੇ ਆਈਆਂ ਨੇ ਉਸ ਦੇ ਪਰਿਵਾਰ ਦੀਆਂ, ਉਸ ਦਾ ਇੱਕ ਜਵਾਨ ਪੁੱਤ ਹੈ ਜੋ ਕਿ ਰੋ ਰੋ ਕੇ ਉਸ ਦਾ ਬੁਰਾ ਹਾਲ ਹੈ। ਉਸ ਦਾ ਜਵਾਨ ਪੁੱਤ ਰੋਂਦਿਆਂ ਹੋਇਆ ਨਹੀਂ ਦੇਖਿਆ ਜਾ ਰਿਹਾ। ਦੱਸਿਆ ਜਾ ਰਿਹਾ ਹੈ ਕਿ ਡਿਪਰੈਸ਼ਨ ਦਾ ਮਰੀਜ਼ ਸੀ ASI, ਜਿਸ ਦਾ ਨਾਮ ਲਖਵਿੰਦਰ ਸਿੰਘ ਦੱਸਿਆ ਜਾ ਰਿਹਾ ਹੈ। ਤਰਨਤਾਰਨ ਗ੍ਰੀਨ ਐਵਨਿਊ ਦਾ ਇਹ ਰਹਿਣ ਵਾਲਾ ਸੀ ਔਰ ਡਿਪਰੈਸ਼ਨ ਦੇ ਵਿੱਚ ਰਹਿੰਦਾ ਸੀ। ਇਸੀ ਦਾ ਇਲਾਜ ਚੱਲ ਰਿਹਾ ਸੀ। ਇਸੀ ਦੀ ਦਵਾਈ ਲੈਣ ਦੇ ਲਈ ਔਰ ਸਵੇਰ ਸਾਰ ਪਹਿਲਾਂ ਸੈਰ ਤੇ ਨਿਕਲਦਾ ਹੈ ਤੇ ਫਿਰ ਕੱਕਾ ਕੰਡਿਆਲੇ ਜਾ ਰਿਹਾ ਸੀ। ਗਹਿਰੀ ਧੁੰਦ ਸੀ, ਟ੍ਰੇਨ ਦੇ ਨਾਲ ਟਕਰਾ ਗਿਆ, ਟ੍ਰੇਨ ਦਾ ਉਸ ਨੂੰ ਪਤਾ ਨਹੀਂ ਲੱਗਿਆ ਤੇ ਮੌਕੇ ਤੇ ਹੀ ਉਸ ਦੀ ਮੌਤ ਹੋ ਗਈ ਹੈ। ਦੱਸਦੀ ਹੈ ਕਿ ਮ੍ਰਿਤਕ ਪੁਲਿਸ ਮੁਲਾਜ਼ਮ ਦੀ ਲਾਸ਼ ਨੂੰ ਪੋਸਟਮਾਰਟਮ ਦੇ ਲਈ ਹਸਪਤਾਲ ਭੇਜਿਆ ਗਿਆ। ਤਰਨਤਾਰਨ ਤੋਂ ਇੱਕ ਖਬਰ ਹੈ, ਪੁਲਿਸ ਮਹਿਕਮੇ ਦੇ ਅਧਿਕਾਰੀਆਂ ਦਾ ਬਿਆਨ ਵੀ ਸਾਹਮਣੇ ਆਇਆ। ਉਹਨਾਂ ਨੇ ਕਿਹਾ ਕਿ ASI ਲਖਵਿੰਦਰ ਸਿੰਘ ਦੀ ਮੌਤ ਦੇ ਨਾਲ ਜੋ ਸਟਾਫ ਹੈ ਉਸ ਨੂੰ ਗਹਿਰਾ ਸਦਮਾ ਲੱਗਿਆ ਹੈ ਤੇ ਇੱਕ ਵੱਡਾ ਘਾਟਾ ਹੈ, ਕਿਉਂਕਿ ASI ਵਜੋਂ ਆਪਣੀ ਨੌਕਰੀ ਨਿਭਾ ਰਿਹਾ ਸੀ ਔਰ ਜੇਕਰ ਰਿਕਾਰਡ ਦੀ ਗੱਲ ਕੀਤੀ ਜਾਵੇ ਤਾਂ ਬਹੁਤ ਚੰਗਾ ਰਿਕਾਰਡ ਸੀ। ਪਰ ਸਭ ਤੋਂ ਵੱਡੀ ਗੱਲ, ਇੱਕ ਜਵਾਨ ਪੁੱਤ ਜੋ ਕਿ ਜਦੋਂ ਆਪਣੇ ਪਿਓ ਦੀ ਮੌਤ ਦੀ ਉਸ ਨੂੰ ਖਬਰ ਮਿਲਦੀ ਹੈ ਤਾਂ ਉਹ ਪਹੁੰਚਦਾ ਹੈ ਔਰ ਉਸ ਤੋਂ ਬਾਅਦ ਉਸ ਦਾ ਹਾਲ ਦੇਖਿਆ ਨਹੀਂ ਜਾ ਰਿਹਾ, ਅੱਖਾਂ ਤੋਂ ਉਸਦੇ ਹੰਝੂ ਰੁਕ ਨਹੀਂ ਰਹੇ ਸੀ। ਉਸਦੇ ਨਾਲ ਜੋ ਲੋਕ ਖੜੇ ਹੋਏ ਸੀ, ਲਗਾਤਾਰ ਉਸ ਨੂੰ ਹੌਸਲਾ ਦੇ ਰਹੇ ਸੀ, ਦਿਲਾਸਾ ਦੇ ਰਹੇ ਸੀ ਕਿ ਸਭ ਠੀਕ ਹੋ ਜਾਏਗਾ। ਪਰ ਇਹ ਤਾਂ ਉਹ ਜਵਾਨ ਪੁੱਤ ਹੀ ਜਾਣਦਾ ਹੈ ਕਿ ਜਿਸ ਦੇ ਸਿਰ ਤੋਂ ਪਿਓ ਦਾ ਸਾਇਆ ਉੱਠ ਜਾਂਦਾ ਹੈ, ਉਸ ਤੇ ਕੀ ਬੀਤਦੀ ਹੈ, ਅੱਗੇ ਦੀ ਅ, ਜ਼ਿੰਦਗੀ ਕੀ ਹੋਏਗੀ, ਕਿਉਂਕਿ ਕਿਹਾ ਜਾਂਦਾ ਹੈ ਕਿ ਪਿਓ ਦੇ ਸਿਰ ਤੇ ਹੀ ਸਾਰੀਆਂ ਐਸ਼ਾਂ ਹੁੰਦੀਆਂ ਨੇ। ਸੋ ਇਹ ਜੋ ਗੱਲ ਹੈ, ਇਸ ਵਕਤ ਇਸ ਜਵਾਨ ਪੁੱਤ ਨੂੰ ਬੇਹੱਦ ਚੁੱਭ ਰਹੀ ਹੋਣੀ, ਕਿਉਂਕਿ ਉਸ ਦੇ ਸਿਰ ਤੋਂ ਉਸ ਦੇ ਪਿਓ ਦਾ ਸਾਇਆ ਉੱਠ ਗਿਆ ਹੈ। ASI ਲਖਵਿੰਦਰ ਸਿੰਘ, ਜੋ ਕਿ ਗ੍ਰੀਨ ਐਵੇਨਿਊ ਤਰਨਤਾਰਨ ਦਾ ਰਹਿਣ ਵਾਲਾ ਸੀ, ਟ੍ਰੇਨ ਦੇ ਨਾਲ ਵੱਜ ਕੇ ਉਸ ਦੀ ਅਚਾਨਕ ਮੌਤ ਹੋ ਜਾਂਦੀ ਹੈ। ਇਹ ਵੱਡਾ ਹਾਦਸਾ, ਪਰਿਵਾਰ ਦੇ ਵਿੱਚ ਜਦੋਂ ਇੱਕ ਖਬਰ ਪਤਾ ਲੱਗੀ ਤਾਂ ਪਰਿਵਾਰ ਦੇ ਵਿੱਚ ਮਾਤਮ ਪਸਰ ਗਿਆ। ਉਸ ਦੇ ਜਵਾਨ ਪੁੱਤ ਦਾ ਬਿਆਨ ਵੀ ਸਾਹਮਣੇ ਆਇਆ ਤੇ ਪੁਲਿਸ ਅਧਿਕਾਰੀਆਂ ਦਾ ਬਿਆਨ ਵੀ ਸਾਹਮਣੇ ਆਇਆ, ਉਹ ਵੀ ਤੁਹਾਨੂੰ ਸੁਣਾਉਂਦੇ।
ਕਰਨਜੀਤ।
ਅੱਛਾ, ਕੀ ਗੱਲਬਾਤ ਹੋਈ ਡੈਡੀ ਤੁਹਾਡੇ ਨਾਲ?
ਸੈਰ ਕਰਨ ਗਏ ਸੀ।
ਕੀ ਨਾਮ ਉਹਨਾਂ ਦਾ ਭਾਜੀ ਦਾ?
ਲਖਵਿੰਦਰ ਸਿੰਘ ਜੀ।
ਤੇ ਕਿੱਥੇ ਡਿਊਟੀ ਕਰਦੇ?
ਕਿਆਵਾਟੀ ਤਰਨ ਤਾਰਨ।
ਕਿੱਥੇ ਗੱਲ ਕੀ ਗੱਲਬਾਤ ਹੋਈ, ਕਿੱਥੇ ਹੋਈ?
ਸੈਰ ਕਰਨ ਗਏ ਸੀ ਘਰੋਂ।
ਅੱਛਾ ਜੀ।
ਦਵਾਈ ਲੈਣ ਗਏ ਸੀ ਬਾਅਦ 'ਚੋਂ।
ਕਿਹੜੀ ਜਗ੍ਹਾ ਹੈ?
ਕੱਕਾ ਕੰਡਿਆਲਾ।
ਅੱਛਾ ਜੀ। ਕਿਸ ਤਰ੍ਹਾਂ ਕਹਾਣੀ ਹੈ? ਐਕਸੀਡੈਂਟ ਕੀ ਹੈ?
ਪਤਾ ਨਹੀਂ ਲੱਗਾ ਉਹਨਾਂ ਨੂੰ ਟ੍ਰੇਨ ਦਾ।
ਟ੍ਰੇਨ ਨਾਲ?
ਟ੍ਰੇਨ ਦਾ।